ਵਾਹਿਗੁਰੂ। ਨਗਰ ਕੀਰਤਨ, ਨਗਰ ਕੀਰਤਨ ਜਾ ਰਿਹਾ Fatehgarh Sahib ਨੂੰ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀ। ਇੱਥੇ ਜਾਮ ਇੱਥੋਂ ਹੀ ਲੱਗ ਗਿਆ ਚਾਰ ਕਿਲੋਮੀਟਰ ਪਹਿਲਾਂ ਹੀ। ਹਲੇ ਸ਼ਹੀਦੀ ਜੋੜ ਮੇਲਾ ਛੱਬੀ ਤਰੀਕ ਦਾ। ਤੁਸੀਂ ਇਹ ਦੇਖ ਲਓ, ਪਰ ਹੁਣ ਸੰਗਤ ਇਸ ਵਾਰ ਇਹ ਦੱਸ ਰਹੇ ਨੇ ਵੀ ਚਾਰ ਗੁਣਾ ਵੱਧ ਬਾਈ, ਐਮਐਲਏ ਸਾਹਿਬ ਦੱਸ ਰਹੇ ਤੇ ਕਹਿੰਦੇ ਚਾਰ ਗੁਣਾ ਵੱਧ ਹੈ ਇਸ ਵਾਰ ਸੰਗਤ ਹੈ।
ਹੂੰ ਹੂੰ
ਤੁਸੀਂ ਆਹ ਦੇਖੋ ਜੀ ਸੰਗਤ ਦੇਖੋ ਤੁਸੀਂ ਕਿੱਥੇ ਤੱਕ ਹੈ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ। ਰੰਗ ਲੱਗੇ ਪਏ ਨੇ ਭਰਾਵਾ, ਰੰਗ।
ਦੇਖੋ ਬੱਲੇ ਬੱਲੇ।
ਵਾਹ ਜੀ ਵਾਹ, ਆਹਾ ਵਾਹ ਜੀ ਵਾਹ। ਹੜ੍ਹ ਆ ਗਿਆ ਜੀ ਸੰਗਤ ਦਾ ਹੜ੍ਹ। ਇਹ ਦੂਜੇ ਦੀਵਾਨ ਨੂੰ ਹੁੰਦੇ ਆ ਜਿਹੜੀ ਅੱਜ ਹੈ, ਜਿਹੜੇ ਅੱਜ ਹੈ।
ਅੱਜ ਹਾਂ ਦੇਖੋ ਲਾਈਨ ਕਿੰਨੀ ਲੱਗੀ ਆ।
ਦੇਖੋ ਤੁਸੀਂ, ਵਾਹ ਜੀ ਵਾਹ, ਵਾਹਿਗੁਰੂ। ਪਰ ਇਸ ਵਾਰ ਨਾ ਐਮਐਲਏ ਸਾਹਿਬ ਦਾ ਵਿਚਾਰ ਦਾ ਧੰਨਵਾਦ ਬਣਦਾ ਬਾਈ,
ਹੂੰ
ਉਹ ਬੰਦਾ ਆਪ ਸੇਵਾ ਕਰ ਰਿਹਾ ਬਾਈ।
ਹੂੰ
ਐਡਾ ਦਰਵੇਸ਼ ਬੰਦਾ ਸਾਡਾ ਐਮਐਲਏ ਬਣਿਆ ਜੀ, ਆਪ ਸੇਵਾ ਕਰ ਰਿਹਾ ਵਿਚਾਰਾ। ਹੈਂ ਵਾਹ ਜੀ ਵਾਹ,
ਦੇਖੋ ਜੀ, ਦੇਖੋ ਜੀ, ਦੇਖੋ, ਬੱਲੇ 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 ਬੱਲੇ।
ਵਾਹ ਜੀ ਵਾਹ, ਵਾਹ ਜੀ ਵਾਹ। ਦੋ ਦਿਨ ਪਹਿਲਾਂ, ਦੋ ਦਿਨ ਐਡਵਾਂਸ ਸੰਗਤ ਚੱਲ ਪਈ ਐ। ਇਸ ਵਾਰ ਨਾ ਰੌਣਕ ਹੈ ਜਿਹੜੀ ਸਭਾ ਦੇ ਚਾਰ ਗੁਣਾ ਵੱਧ, ਜਾਣੀ ਕਿ ਪ੍ਰਸ਼ਾਸਨ ਦੱਸ ਰਿਹਾ ਵੀ ਪਿਛਲੀ ਵਾਰੀ ਚਾਲੀ ਲੱਖ ਬੰਦਾ ਇਕੱਠਾ ਹੋਇਆ ਸੀ, ਇਸ ਵਾਰ ਕਹਿੰਦੇ ਵੀ ਚਾਰ ਗੁਣਾ ਵੱਧ ਸੰਗਤ ਇਕੱਠੀ ਹੋਣੀ ਹੈ। ਪ੍ਰਸ਼ਾਸਨ ਦੇ ਕੱਲ ਐਮਐਲਏ ਸਾਹਿਬ ਦੱਸ ਰਹੇ ਸੀ।
ਆਹ ਦੇਖ ਲਓ ਲਾਈਨ, ਦੇਖ ਲਓ ਤੁਸੀਂ ਆਪੇ ਦੇਖੋ ਕਿੱਡੀ ਲਾਈਨ ਆ, ਦੇਖੋ ਸੰਗਤ ਕਿਵੇਂ ਆ ਰਹੀ।
ਹਾਂ ਇਹ ਆਹ ਦੇਖੋ, ਮੈਂ ਭੈਰੋਪੁਰ ਤੋਂ ਦੇਖ ਰਿਹਾ ਬਾਈ ਆਪਾਂ, ਭੈਰੋਪੁਰ ਤੋਂ ਲਾਈਨ ਟੁੱਟੀ ਨਹੀਂ ਬਾਈ ਜੀ।
ਰੋਡ ਤੋਂ ਚੱਲਿਆ ਆ ਰਹੀ ਹੈ।
ਬਾਈ ਬਹੁਤ ਆ ਬਾਈ, ਬਹੁਤ ਸੰਗਤ ਆ ਇਸ ਵਾਰ। ਸੰਗਤ ਇਸ ਵਾਰ ਤਾਂ ਸੰਗਤ ਦਾ ਹੜ੍ਹ ਹੈ।
ਬਾਹਰ ਵਾਲਾ ਰੋਡ ਆ ਇਹ, ਬਾਹਰ ਬਾਹਰ ਵਾਲਾ ਰੋਡ ਆ।
ਹਾਂ ਅਸੀਂ ਸੁਰੰਗ ਚ ਹਿਮਾਚਲ ਵਾਲੀ ਚ ਲਾਈਟ ਚੱਲ ਪਈ ਜਦੇ ਫੋਨ ਦੀ। ਉਹ ਕਿੰਨਾ ਹਨੇਰਾ ਜਿਹਾ ਹੋ ਗਿਆ ਉਰੇ ਹਨਾ। ਦੇਖਿਆ ਜੀ ਕਿੰਨੀ ਸੰਗਤ ਹੈ, ਬਹੁਤ ਸੰਗਤ ਆਈ ਹੈ ਜੀ ਇਸ ਵਾਰ ਤਾਂ, ਬੱਲੇ ਬੱਲੇ ਕਰਾਤੀ ਸੰਗਤ ਨੇ। ਸੰਗਤ ਦਾ ਇਸ ਵਾਰ ਹੜ੍ਹ ਆਈ। ਹੁਣ ਦੋ ਆਈ ਆ ਅੱਜ ਜਦ ਉਹਨੇ ਗਈ ਤੀ, ਕਹਿੰਦੀ ਵੀ ਜੇ ਤੂੰ ਇਹ ਕੰਮ ਕਰਤਾ, ਕਹਿੰਦੀ ਮੇਲਾ ਲੱਗਿਆ ਕਰਨਗੇ ਇਹਦੇ ਇਹਨਾਂ ਦੇ ਪੂਰੇ, ਜੇ ਤਾਂ ਇਹ ਕੰਮ ਕਰਤਾ ਉਹਨੇ ਉਹ ਕੰਮ ਕਰਤਾ।
ਹੂੰ
ਤੇ ਦੇਖੋ ਅੱਜ ਫਿਰ
ਬਾਬਾ ਕਹਿੰਦਾ ਮੰਨ ਜੋ, ਮੰਨ ਜੋ, ਨਹੀਂ ਤੁਹਾਡੀਆਂ ਆਂਦਰਾਂ ਕੱਢ ਕੇ ਉਹ ਜਿਹੜੀਆਂ ਇੱਲਾਂ ਹੁੰਦੀਆਂ ਅਸਮਾਨ ਚ ਉੜਨਗੀਆਂ।
ਹਾਂ ਉਹਨਾਂ ਨੂੰ ਖੜਾਉਂਗਾ।
ਉਹ ਕਹਿੰਦਾ ਉੜਨ ਦੇ ਜਿੰਨੀ ਚੀਜ਼ ਉੱਪਰ ਉੱਡਦੀਆਂ, ਬਾਬਾ ਫਤਿਹ ਸਿੰਘ ਕਹਿੰਦੇ ਉਨੇ ਉੱਚੇ ਕਹਿੰਦੇ ਨਿਸ਼ਾਨ ਸਾਹਿਬ ਝੁੱਲਣਗੇ।
ਹਾਂ ਉਹਨੇ ਉੱਚੇ ਨਿਸ਼ਾਨ ਸਾਹਿਬ ਝੂਲਣਗੇ ਕਹਿੰਦੇ,
ਹੂੰ ਦੇਖੋ ਝੁੱਲ ਰਹੇ ਆ ਅੱਜ।
ਝੂਲ ਰਹੇ ਨੇ ਨਾ ਫਿਰ ਝੂਲਦੇ ਨਿਸ਼ਾਨ।
ਪੰਥ ਮਹਾਰਾਜ ਕੀ। ਠੀਕ ਹੈ ਜੀ, ਮਿਲਦੇ ਹਾਂ ਹੁਣ। ਓਕੇ ਜੀ।
ਵੀ ਨਿਕਲੇ ਆਪਾਂ।
ਜਾਣੀ ਕਿ ਮੇਰੀ ਜ਼ਿੰਦਗੀ 'ਚ ਮੇਰੀ ਹੁਣ ਤੱਕ ਦੀ ਜਿਹੜੀ ਜਰਨੀ ਹੈ, ਜਾਣੀ ਕਿ ਅੱਜ ਤੱਕ Fatehgarh Sahib ਸ਼ਹੀਦੀ ਜੋੜ ਮੇਲੇ ਤੇ ਤਿੰਨ ਦਿਨ ਪਹਿਲਾਂ ਜਾਮ ਲੱਗਦਾ ਨਹੀਂ ਮੈਂ ਕਦੇ ਵੀ ਦੇਖਿਆ। ਇਹ ਜਾਮ ਹਾਂ ਚਲੋ ਮੰਨਦੇ ਵੀ ਪਹਿਲੇ ਦਿਨ, ਦੂਜੇ ਦੀਵਾਨ ਤੇ, ਤੀਜੇ ਦੀਵਾਨ ਤੇ ਤਾਂ ਬਹੁਤ ਹੀ ਜਾਮ ਹੁੰਦਾ ਜੀ, ਜਾਣੀ ਕਿ ਪਹਿਲੇ ਦੀਵਾਨ ਵਾਲੇ ਦਿਨ ਬਹੁਤ ਜਾਮ ਹੁੰਦਾ, ਪਰ ਅੱਜ ਤਾਂ ਦੋ ਤਿੰਨ ਦਿਨ, ਕੱਲ੍ਹ ਵੀ ਇੱਕ ਨੇ ਟਰਾਲੀਆਂ, ਅੱਜ ਸਵੇਰੇ ਤਾਂ ਯਾਨੀ ਕਿ ਘੱਟ ਸੀਗਾ, ਆ ਹੁਣ ਤਾਂ ਜੀ ਬਹੁਤ ਹੀ ਜ਼ਿਆਦਾ ਸੰਗਤ ਆ ਰਹੀ ਹੈ ਵੀ ਜਿੰਨੀ ਤੁਸੀਂ ਤੁਹਾਡੀ ਸੋਚ ਤੋਂ ਵੀ ਪਰੇ ਸੰਗਤ ਆ ਰਹੀ ਹੈ, ਬਹੁਤ ਜ਼ਿਆਦਾ। ਤੁਹਾਨੂੰ ਦਿਖਾਉਣਾ ਮੈਂ, ਦੇਖੋ ਘੰਟੇ ਦੋ ਢਾਈ ਘੰਟੇ ਹੋ ਗਏ ਮੈਨੂੰ ਜਾਮ ਦੇ ਵਿੱਚ ਖੜੇ ਨੂੰ। ਇਹ ਜਾਮ ਇਹ ਲਾ ਲਓ ਤੁਸੀਂ ਘੱਟੋ ਘੱਟ ਵੀ ਬਾਰਾਂ ਤੇਰਾਂ ਕਿਲੋਮੀਟਰ ਲੰਬਾ ਜਾਮ ਹੈ ਜੀ ਇਹ, ਬਾਰਾਂ ਤੇਰਾਂ ਕਿਲੋਮੀਟਰ ਲੰਬਾ ਜਾਮ। ਮੈਂ ਬਲੌਗ ਬਣਾਉਣ ਦਾ ਟਾਈਮ ਵੀ ਨਹੀਂ ਮਿਲਿਆ ਹੇਠਾਂ ਉਤਰ ਕੇ, ਕਿਉਂਕਿ ਜਾਮ 'ਚ ਨਹੀਂ ਨਿਕਲ ਸਕੇ। ਹਾਂਜੀ, ਆਖਰ ਨੂੰ ਜਾਮ ਦੇ ਵਿੱਚੋਂ ਮੈਨੂੰ ਇੱਕ ਸੜਕ ਮਿਲ ਗਈ ਵਿਹਲੀ, ਜਿਹੜੀ ਮੈਨੂੰ ਸੜਕ ਮਿਲੀ ਕਿਉਂਕਿ ਉਹ ਪਿੰਡਾਂ ਦੇ ਵਿੱਚ ਨੂੰ ਜਿਹੜੀ ਆਉਂਦੀ ਹੈ, ਮੇਰੇ ਪਿੰਡ ਨੂੰ ਜਾਂਦੀ ਹੈ ਸੜਕ, ਉਹ ਸੜਕ ਨੂੰ ਵੀ ਬਹੁਤ ਔਖਾ ਮੁੜਿਆ ਮੈਂ, ਕਿਉਂਕਿ ਜਾਮ ਬੱਲਾ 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 ਬਾਈ, ਇੰਨੀ ਸੰਗਤ ਮੇਰੀ ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਦੇਖੀ ਹੈ ਇੰਨੀ ਸੰਗਤ। ਤੇ ਠੀਕ ਹੈ ਜੀ, ਹੁਣ ਅੱਜ ਦਾ ਬਲੌਗ ਕਰਦੇ ਆ ਪੂਰਾ। ਅੱਜ ਤਾਂ ਐਵੇਂ ਬਲੌਗ ਬਸ ਸਿਰਫ ਸੰਗਤ ਹੀ ਦਿਖਾਈ ਆ ਤੁਹਾਨੂੰ ਅੱਜ। ਠੀਕ ਹੈ ਜੀ, ਮਿਲਦੇ ਆ ਨਵੇਂ ਬਲੌਗ 'ਚ। ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ। ਮੈਂ ਕਰਨ ਲੱਗੀ, ਤੂੰ ਲਾਈਟ ਲਾ। ਰਿਕਸ਼ਾ, ਰੇਹੜੀ,
ਮੈਂ ਕਦ ਕਹਿੰਦਾ ਮੇਰੀ ਡਰਾਈਵਿੰਗ ਪੱਕੀ ਆ।
ਦੱਸ ਕੀ ਕੀ ਚਲਾ ਲੈਣਾ ਪੁੱਛੀ।
ਕੀ ਕੀ ਚਲਾ ਲੈਣਾ ਪਹਿਲਾਂ ਸੱਚ ਨੌ ਦੱਸ ਵੀ ਆਹ ਚੀਜ਼ਾਂ ਮੈਂ ਚਲਾ ਲੈਣਾ।
ਘੱਟ ਆਉਂਦੀ ਇੱਕ ਤਾਂ ਅਹ, ਮਤਲਬ ਇੱਕ ਜੀ ਤਾਂ ਪੂਰੀ ਸਾਈਕਲ ਤਾਂ ਸਾ- ਸਾਰੀ ਆਉਂਦੀਆਂ ਨੇ ਸਾਈਕਲ ਪੱਕੀ ਆ।
ਇੱਕ ਤਾਂ ਸਾਈਕਲ ਹੀ ਹੋ ਗਈ, ਉਹ ਵੀ ਤੂੰ ਉਹ ਵੀ ਤੈਨੂੰ ਆਉਂਦੀ ਹੈ, ਸਾਈਕਲੀਆਂ ਸਾਰੀਆਂ ਆਉਂਦੀਆਂ ਨੇ, ਠੀਕ ਹੈ।
ਹਮ,
ਹੋਰ ਸਾਈਕਲ ਕੈਂਚੀ ਆਉਂਦੀ ਆ, ਕੈਂਚੀ ਆਉਂਦੀ ਹੈ,
ਹਾਂ।
ਇਹਨੂੰ ਕੈਂਚੀ
ਕੈਂਚੀ ਚਲਾ ਲੈਣਾ।
ਕੈਂਚੀ ਕੀ?
ਜਿਹੜਾ ਸਾਈਕਲ ਹੁੰਦਾ ਕੈਂਚੀ, ਕੈਂਚੀ ਆਉਂਦੀ ਹੈ ਉਹਦੀ ਡੰਡੇ ਦੇ ਵਿੱਚ ਦੀ ਲੱਤ ਕੱਢ ਕੇ ਚਲਾਉਣ ਵਾਲੀ ਆਂਦਾ।
ਹਾਂ ਹਾਂ, ਉਹ ਵੀ ਆਂਦਾ। ਉਹ ਐਵੇਂ ਐਵੇਂ ਜਿਹਾ ਆਇਆ ਕਰਦੇ ਨੇ ਹਨਾ, ਆ ਗਿਆ ਸਮਝ ਮੈਨੂੰ।
ਹਾਂ ਹਾਂ। ਅੱਛਾ, ਸਕੂਟਰ,
ਸਕੂਟਰ ਨਹੀਂ ਆਂਦਾ।
ਸਕੂਟਰੀ
ਵੈਸਪਾ, ਸਕੂਟਰੀ,
ਹਾਂ। ਹਮ ਘੱਟ
ਮੋਟਰਸਾਈਕਲ
ਸਕੂਟਰੀ ਦਾ ਸਕੂਟਰ
ਸਕੂਟਰ ਹੀ ਆਂਦੀ ਨਹੀਂ, ਹਾਂ ਆਂਦੀ ਥੋੜੀ ਥੋੜੀ ਆਂਦੀ ਥੋੜੀ
ਸੌ ਚੋਂ
ਥੋੜੀ ਥੋੜੀ।
ਥੋੜੀ ਥੋੜੀ, ਜਾਣੀ ਕਿ ਉਹ ਸਟੈਂਡ ਲਾ ਕੇ, ਸਟੈਂਡ ਲਾ ਕੇ ਸੀਟ ਤੇ ਬਹਿ ਜਾਣਾ।
ਥੋੜੀ ਤੁਹਾਡੀ। ਨਾ ਨਾ, ਮਤਲਬ ਸਟਾਰ ਸਟੂਟ ਤਾਂ ਥੋੜੀ ਕਰ ਲੈਣਾ, ਪਰ ਤੁਹਾਡੀ ਨਾ ਥੋੜੀ ਅਲੱਗ ਟਾਈਪ ਦੀ ਆ।
ਹਾਂ, ਸਾਡੀ ਸਕੂਟਰੀ, ਸਾਡੀ ਸਕੂਟਰੀ ਉੜਦੀ ਆ ਬਾਈ,
ਹਾਂ, ਉੜਦੀ ਆ, ਸਹੀ ਗੱਲ ਆ। ਪੁੱਛੋ ਨਹੀਂ।
ਇਹਦੇ ਉੱਡਣ ਵਾਲਾ ਬਟਨ ਹੈ।
ਅੱਜ ਇਹ ਵੀ ਉੜ ਗਿਆ ਤਾ।
ਹਾਂ।